ਆ ਜਿੰਨੀਆਂ ਵੀ ਸੜਕਾਂ, ਲਿੰਕ ਸੜਕਾਂ ਬਣੀਆਂ ਆ, ਆ ਨਰਾਇਣਗੜ੍ਹ ਨੂੰ ਸੜਕ ਜਾਂਦੀ ਆ, ਸੰਪੂਰਨ ਸਿੰਘ ਚੀਮਾ ਜੀ ਵੇਅਰ ਹਾਊਸ ਦੇ ਚੇਅਰਮੈਨ ਸੀਗੇ ਤੇ ਨਰਾਇਣਗੜ੍ਹ ਨੂੰ ਸੜਕ ਬਣਾ ਕੇ ਦਿੱਤੀ। ਫਿਰ ਉੱਚੀ ਬਸੀ ਤੋਂ ਲੈ ਕੇ ਜਿਹੜੀ ਧਨੋਏ ਨੂੰ ਹੁੰਦੀ ਹੋਈ ਸੜਕ ਮੁਕੇਰੀਆਂ ਪੇਪਰ ਮਿਲ ਤੱਕ ਜਾਂਦੀ ਆ, ਇਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਆ। ਮੋਟਰਾਂ ਦੇ ਬਿੱਲ ਫ੍ਰੀ ਕੀਤੇ, ਸ਼੍ਰੋਮਣੀ ਅਕਾਲੀ ਦਲ ਨੇ ਫ੍ਰੀ ਕੀਤੇ। ਸਾਈਕਲ ਸਕੀਮ ਆਈ, ਸਗਨ ਸਕੀਮ।
ਸਰਦਾਰ ਸੋਹਣ ਸਿੰਘ ਜੀ ਠੰਡਲ, ਉਹਨਾਂ ਦੇ ਨਾਲ ਸਾਡੇ ਜ਼ਿਲ੍ਹੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਲੱਖੀ ਜੀ, ਜਿਨ੍ਹਾਂ ਨੇ ਇਸ ਵਾਰ ਵੀ ਟਾਂਡੇ ਹਲਕੇ ਤੋਂ ਇਲੈਕਸ਼ਨ ਲੜੀ ਆ। ਤੇ ਠੰਡਲ ਸਾਹਿਬ ਬਾਰੇ ਤਾਂ ਤੁਹਾਨੂੰ ਸਭ ਨੂੰ ਪਤਾ ਕਿ ਚਾਰ
ਸਾਡੀਆਂ ਮਾਤਾਵਾਂ, ਭੈਣਾਂ, ਨਗਰ ਦੇ ਸਰਪੰਚ ਸਾਹਿਬ ਔਰ ਇਸ ਜ਼ੋਨ ਦੇ
ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ।
ਅੱਜ ਹਲਕਾ ਮੁਕੇਰੀਆਂ ਦੇ ਵਿੱਚ ਆਪਣੇ ਚੋਣ ਮੁਹਿੰਮ ਵਾਸਤੇ ਪਹੁੰਚਿਆ ਔਰ ਇਸ ਇਲਾਕੇ ਦੇ ਵਿੱਚ ਸਾਡੇ ਜੋ ਪਾਰਟੀ ਦੇ ਹਲਕਾ ਇੰਚਾਰਜ ਆ ਸਾਡੇ ਜੋ ਸਭ ਹੀ ਸਮੁੱਚੀ ਟੀਮ ਜਿਸ ਤਰੀਕੇ ਦੇ ਨਾਲ ਇਲਾਕੇ ਵਿੱਚ ਕੰਮ ਕਰ ਰਹੀ ਆ, ਅੱਜ ਦੇਖਣ ਨੂੰ ਮਿਲ ਰਿਹਾ ਕਿ ਲੋਕਾਂ ਵਿੱਚ ਬਹੁਤ ਵੱਡਾ ਉਤਸ਼ਾਹ ਆ ਔਰ ਇਹ ਇਲਾਕਾ ਇਸ ਵਾਰੀ ਇੱਕ ਵੱਖਰਾ ਜਿਹੜਾ ਰਿਜ਼ਲਟ ਦਊਗਾ ਔਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਆਪਣੀਆਂ ਜਿਹੜੀਆਂ ਤੇਰਾਂ ਸੀਟਾਂ ਆ, ਉਹਦੇ ਵਿੱਚ ਵੱਡੀ ਅੱਜ ਲੜਾਈ ਦੇ ਵਿੱਚ ਆ ਔਰ ਸਾਰੀਆਂ ਪਾਰਟੀਆਂ ਜਿਹੜੀਆਂ ਚਾਹੇ ਫਰੈਂਡਲੀ ਮੈਚ ਵੀ ਖੇਡ ਰਹੀਆਂ, ਉਹਨਾਂ ਪਾਰਟੀਆਂ ਨੂੰ ਬਸ ਚਿੰਤਾ ਤੇ ਚਿੰਤਾ ਸਿਰਫ ਸ਼੍ਰੋਮਣੀ ਅਕਾਲੀ ਦਲ ਦੀ ਆ ਔਰ ਮੈਂ ਸਮਝਦਾ ਕਿ ਇਸ ਹਲਕੇ ਤੋਂ ਵੱਡੀ ਜਿਹੜੀ ਆ ਲੀਡ ਲੈ ਕੇ ਆਪਾਂ ਉਹ ਜਿੱਤ ਹਾਸਲ ਕਰਾਂਗੇ।
ਜਿਹੜੇ ਮੁਕੇਰੀਆਂ ਦੇ ਵਿੱਚ ਬੀਜੇਪੀ ਦੇ ਨਾਲ ਮਿਲ ਕੇ ਜਿਹੜੀ ਪਹਿਲਾਂ ਸੀਟ ਲੜੀ ਜਾਂਦੀ ਸੀ, ਲੜੀ ਜਾਂਦੀ ਸੀ ਅਕਾਲੀ ਦਲ ਵੱਲੋਂ, ਪਹਿਲੀ ਵਾਰ ਜਿਹੜੀ ਅਕਾਲੀ ਦਲ ਪਹਿਲੀ ਵਾਰ ਲੜ ਰਹੀ ਹੈ, ਕਿਹੋ ਜਿਹਾ ਮਾਹੌਲ ਬਰਕਰਾਰ?
ਦੇਖੋ, ਲੋਕਾਂ ਵਿੱਚ ਇਸ ਚੀਜ਼ ਦਾ ਵੱਡਾ ਉਤਸ਼ਾਹ ਆ। ਬਹੁਤ ਸਾਰੇ ਸਾਡੇ ਇਹੋ ਜਿਹੇ ਭਰਾ ਸੀ ਜਿਹੜੇ ਗੱਲ ਮਹਿਸੂਸ ਕਰਦੇ ਸੀ ਕਿ ਕਿਤੇ ਨਾ ਕਿਤੇ ਆਪਾਂ ਬੀਜੇਪੀ ਜਾਂ ਆਰਐਸਐਸ ਦੇ ਨਾਲ ਸਾਡੀ ਕੋਈ ਸਾਂਝ ਹੈਗੀ ਆ, ਉਹ ਉਹਨਾਂ ਦੀ ਚਿੰਤਾ ਹੋ ਜਾਂਦੀ ਸੀ। ਪਰ ਅੱਜ ਉਹ ਲੋਕ ਸਾਰੇ ਇਸ ਗੱਲ ਦੇ ਉੱਪਰ ਮਾਣ ਮਹਿਸੂਸ ਕਰ ਰਹੇ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡਾ ਫੈਸਲਾ, ਵਧੀਆ ਫੈਸਲਾ ਲਿਆ ਔਰ ਇਹੀ ਗੱਲ ਆ ਕਿ ਪੰਜਾਬ ਵਿੱਚ ਵੱਡਾ ਇੱਕ ਅਵਾਰਡ ਦੇਖਣ ਨੂੰ ਉਹ ਮਿਲ ਰਿਹਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਦਿੱਤੇ ਆ ਸਰਦਾਰ ਸੋਹਣ ਸਿੰਘ ਠੰਡਲ ਜੀ, ਅੱਜ ਪਿੰਡ ਦੇਵੀਦਾਸ ਵਿਖੇ ਸਰਦਾਰ ਅਰਵਿੰਦਰ ਸਿੰਘ ਜੀ ਦੇ ਅਤੇ ਹੋਰ ਪਿੰਡ ਦੇ ਸੱਜਣਾਂ ਦੇ ਇਕੱਠ ਦੇ ਵਿੱਚ ਦੇਵੀਦਾਸ ਅੱਜ ਆਏ ਸਨ, ਜਿਨ੍ਹਾਂ ਦੀ ਰਹਿਨੁਮਾਈ ਸਰਦਾਰ ਰਵਿੰਦਰ ਸਿੰਘ ਜੀ ਪ੍ਰਿੰਸ ਸਾਬੂ ਜੀ ਕਰ ਰਹੇ ਸਨ ਅਤੇ ਉਸ ਵਿੱਚ ਅੱਜ ਠੰਡਲ ਸਾਹਿਬ ਨੇ, ਰਵਿੰਦਰ ਸਿੰਘ ਠੰਡਲ ਜੀ ਨੇ ਸ਼ਿਰਕਤ ਕੀਤੀ ਤੇ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਰਬਜੋਤ ਸਿੰਘ ਸਾਬੀ ਜੀ ਹਲਕਾ ਇੰਚਾਰਜ, ਉਹ ਵੀ ਆਏ ਸਨ। ਐਸਜੀਪੀਸੀ ਮੈਂਬਰ ਸਰਦਾਰ ਰਵਿੰਦਰ ਸਿੰਘ ਜੀ ਚੱਕ, ਆਸਾ ਸਿੰਘ ਜੀ ਕੋਰੀਆਂ, ਸੁਦਾਗਰ ਸਿੰਘ ਜੀ ਚਨੌਰ, ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਜੀ ਗਿਲਜੀਆਂ ਜੀ, ਉਹ ਚਿਹਰੇ ਤੌਰ ਦੇ ਉੱਤੇ ਅੱਜ ਨਗਰ ਦੇਵੀਦਾਸ ਵਿਖੇ ਆਏ ਅਤੇ ਬਹੁਤ ਹੀ ਸੂਝਵਾਨ ਜੁਝਾਰੂ ਵਰਕਰ ਇੰਦਰਜੀਤ ਸਿੰਘ ਜੀ ਕੰਗ, ਜਿਨ੍ਹਾਂ ਨੂੰ ਹੁਣੇ ਯੂਥ ਦਾ ਪ੍ਰਧਾਨ ਬਣਾਇਆ ਗਿਆ, ਉਹ ਵੀ ਅੱਜ ਨਗਰ ਦੇ ਵਿੱਚ ਇੱਥੇ ਹੋ ਕੇ ਗਏ ਹਨ। ਮੈਂ ਅੱਜ ਠੰਡਲ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਮੁਕੇਰੀਆਂ ਹਲਕੇ ਦੇ ਵਿੱਚ ਪਹਿਲਾ ਅੱਜ ਇਲੈਕਸ਼ਨ ਦੀ ਕੰਪੇਨ ਸ਼ੁਰੂ ਕੀਤੀ ਆ, ਉਹ ਵੀ ਅੱਜ ਮੇਰੇ ਵੀਰ ਅਰਵਿੰਦਰ ਸਿੰਘ ਦੇ ਪ੍ਰਿੰਸ ਦੇ ਘਰੋਂ ਕੀਤੀ ਆ ਤੇ ਅੱਜ ਇੱਥੋਂ ਬਹੁਤ ਵੱਡਾ ਹੰਗਾਰਾ ਉਹਨਾਂ ਨੂੰ ਮਿਲਿਆ ਆ ਤੇ ਉਹ ਵੀ ਅੱਜ ਬਾਗੋ ਬਾਗ ਹੋ ਕੇ ਗਏ ਹਨ। ਉਹ ਤੇ ਉਹਨਾਂ ਨੇ ਵੀ ਅੱਜ ਇਸ ਖੁਸ਼ੀ ਨੂੰ ਮਹਿਸੂਸ ਕੀਤਾ ਆ ਕਿ ਮੈਂ ਇਸ ਪਿੰਡ ਦੇ ਵਿੱਚੋਂ ਵੱਧ ਤੋਂ ਵੱਧ ਲੀਡ ਲੈ ਕੇ ਜਿੱਤਾਂਗਾ। ਅਤੇ ਅਰਵਿੰਦਰ ਸਿੰਘ ਤੇ ਸਾਬੂ ਜੀ ਨੇ ਉਹਨਾਂ ਨੂੰ ਇਸ ਗੱਲ ਦਾ ਭਰੋਸਾ ਦਿਵਾਇਆ ਆ ਕਿ ਮੈਂ ਉਹਨਾਂ ਨੂੰ ਇਸ ਗੱਲ ਦਾ ਭਰੋਸਾ ਦਿਵਾਇਆ ਕਿ ਅਸੀਂ ਇਸ ਨਗਰ ਅਤੇ ਹਲਕੇ ਦੇ ਵਿੱਚੋਂ ਜਿਹੜੇ ਵੀ ਇਸ ਹਲਕੇ ਦੇ ਵਿੱਚ ਜ਼ੋਨ ਦੇ ਉਹ ਇੰਚਾਰਜ ਬਣੇ ਹਨ, ਉਸ ਜ਼ੋਨਾਂ ਦੇ ਵਿੱਚੋਂ ਇਹਨਾਂ ਨੂੰ ਵੱਧ ਤੋਂ ਵੱਧ ਲੀਡ ਦਿਵਾਵਾਂਗੇ। ਤੇ ਠੰਡਲ ਸਾਹਿਬ ਨੇ ਆਉਣ ਵਾਲੇ ਭਵਿੱਖ ਦੇ ਵਿੱਚ ਮੁੱਦਿਆਂ ਦੇ ਉੱਤੇ ਵੀ ਗੱਲ ਕੀਤੀ ਤੇ ਹਾਈ ਕਮਾਂਡ ਦੇ ਜੋ ਉਹਨਾਂ ਦੇ ਆਦੇਸ਼ ਆ, ਉਹਨਾਂ ਆਦੇਸ਼ਾਂ ਦੇ ਉੱਤੇ ਵੀ ਚੱਲਣ ਦਾ ਉਹਨਾਂ ਨੇ ਉਪਰਾਲਾ ਕੀਤਾ। ਤੇ ਅੱਜ ਨਗਰ ਦੀ ਸੰਗਤ ਦਾ ਤੇ ਆਏ ਹੋਏ ਲੀਡਰਾਂ ਦਾ ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਵੀ ਧੰਨਵਾਦ ਕਰਦਾ ਹਾਂ।